ਆ ਜਿਹੜੀ ਪੰਜਾਬ ਸਰਕਾਰ ਹੈ ਨਾ ਐਨੇ ਇਲੈਕਸ਼ਨ ਤੋਂ ਪਹਿਲੇ ਕੁਝ ਕਹਿੰਦੀ ਸੀ ਤੇ ਹੁਣ ਕੀ ਕੁਛ ਕਰਨੀ ਐਨੇ ਇਲੈਕਸ਼ਨ ਤੋਂ ਪਹਿਲੇ ਕਿਹਾ ਸੀ ਕਿ 22 ਫਸਲਾਂ ਤੇ ਅਸੀਂ ਦੇਵਾਂਗੇ ਐਮਐਸਪੀ ਪਰ ਜਦੋਂ ਮੁਕਰੇ ਪਏ ਹੈ ਭਗਵਾਨਤਮਾਨ ਉਹੀ ਕਰ ਰਿਹਾ ਜੋ ਦਿੱਲੀ ਤੋਂ ਦੋਸਤ ਹਿਸ਼ਾਰੇ ਆਮ ਆਦਮੀ ਪਾਰਟੀ ਮੈਂ ਕਹਿੰਦਾ ਕਿ ਸਭ ਤੋਂ ਜਿਹੜਾ ਨੁਕਸਾਨ ਪੰਜਾਬ ਦਾ ਕਰੂਗੀ ਤੇ ਇਸ ਪਾਰਟੀ ਨੇ ਆ ਜਿੰਨੀਆਂ ਦਿੱਲੀ ਦੀਆਂ ਪਾਰਟੀਆਂ ਹੈ ਇਨਾਂ ਦਾ ਕੋਈ ਲਗਾ ਪੰਜਾਬ ਨਾਲ ਨਹੀਂ ਆ ਤਾਂ ਜੋ ਦਿੱਲੀ ਦੇ ਇਹਨਾਂ ਦੇ ਹਕਮਰਾਨ ਕਹਿੰਦੇ ਆ ਉਹ ਵੀ ਕਰਦੇ ਆ ਪੰਜਾਬ ਸਰਕਾਰ ਵੱਲੋਂ ਇੱਕ ਜਿਹੜਾ ਮੰਡੀ ਬੂਨ ਵੱਲੋਂ ਅਲਾਟਮੈਂਟ ਕੀਤੀ ਗਈ ਹੈ ਕਿ ਜਿਹੜੇ ਪ੍ਰਾਈਵੇਟ ਸੈਲਰ ਹੋਣਗੇ ਆ ਉਹ ਜਿਹੜੀਆਂ ਸਰਕਾਰੀ ਮੰਡੀਆਂ ਨੇ ਉਹਨਾਂ ਦੇ ਅਲਾਟਮੈਂਟ ਕੀਤਾ ਗਿਆ ਉਹਨਾਂ ਨੂੰ ਨੌ ਜ਼ਿਲ੍ਹੇ ਉਹਦੇ ਵਿੱਚ ਅੰਡਰ ਆਉਂਦੇ ਨੇ ਤਾਂ ਇੱਕ ਪਾਸੇ ਕਿਵੇਂ ਦੇਖੀਏ ਜਿਹੜੇ ਪੰਜਾਬ ਦੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਜਿੰਨਾ ਵਿੱਚ ਇਹ ਮੰਗਦੇ ਇਹ ਜਿਹੜਾ ਮੰਡੀਆਂ ਦਾ ਪ੍ਰਾਈਵੇਟੇਸ਼ਨ ਨਾ ਕੀਤਾ ਜਾਵੇ ਜਿਹੜੇ ਕਾਲੇ ਕਾਨੂੰਨ ਵਾਪਸ ਕਰਵਾਏ ਸੀ ਤਾਂ ਪੰਜਾਬ ਸਰਕਾਰ ਇੱਕ ਪਾਸੇ ਉਹਨਾਂ ਦੇ ਹੱਕ ਦੇ ਵਿੱਚ ਗੱਲ ਕਰਦੀ ਹੈ ਤਾਂ ਉਹਦੇ ਖਿਲਾਫ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਅਲਾਈਨਮੈਂਟ ਨੂੰ ਕੋ ਮੇਰੇ ਆ ਜਿਹੜੀ ਪੰਜਾਬ ਸਰਕਾਰ ਹੈ ਨਾ ਇਹਨੇ ਇਲੈਕਸ਼ਨ ਤੋਂ ਪਹਿਲੇ ਕੁਝ ਕਹਿੰਦੀ ਸੀ ਤੇ ਹੁਣ ਕੀ ਕੁਝ ਕਰ ਲਿਆ ਇਹਨੇ ਇਲੈਕਸ਼ਨ ਤੋਂ ਪਹਿਲੇ ਕਿਹਾ ਸੀ ਕਿ 22 ਫਸਲਾਂ ਤੇ ਅਸੀਂ ਦੇਵਾਂਗੇ ਐਮਐਸਪੀ ਹੁਣ ਜਦੋਂ ਮੁਕਰੇ ਪਏ ਤੇ ਹੁਣ ਉਹ ਜਿਹੜਾ ਇਹਨੇ ਕਿਸਾਨ ਜਥੇਬੰਦੀਆਂ ਨੇ ਕਿਸਾਨ ਇਜਿਟੇਸ਼ਨ ਕੀਤੀ ਕਿਸ ਵਾਸਤੇ ਕੀਤੀ ਪ੍ਰਾਈਵੇਟਾਈਜੇਸ਼ਨ ਨੂੰ ਡਰਾਇਆ ਕਿ ਮੰਡੀ ਸਿਸਟਮ ਦਾ ਸਾਰਾ ਖਤਮ ਹੋ ਜੇ ਭਗਵਾਨਤਮਾਨ ਕੋਈ ਕਰ ਰਿਹਾ ਜੋ ਦਿੱਲੀ ਤੋਂ ਉੱਥੋਂ ਹਿਸ਼ਾਰੀ ਕੁਰੀਏ ਸੋ ਮੈਂ ਤਾਂ ਜਥੇਬੰਦੀ ਨੂੰ ਬੇਨਤੀ ਕਰਦਾ ਦੇਖੋ ਆਮ ਆਦੀ ਪਾਰਟੀ ਦਾ ਸਾਰੇ ਕਿਸਾਨਾਂ ਨੂੰ ਬੇਨਤੀ ਕਰਦਾ ਆਮ ਆਦਮੀ ਪਾਰਟੀ ਦਾ ਬਾਈਕਾਟ ਨਾ ਚਾਹੀਦਾ ਜਿਨੇ 22 ਫਸਲਾਂ ਦੇ ਐਮਐਸਪੀ ਦਾ ਵਾਅਦਾ ਕਰਕੇ ਮੁੱਕਰ ਗਿਆ ਇਹ ਜਿਹੜਾ ਪ੍ਰਾਈਵੇਟਾਈਜ਼ੇਸ਼ਨ ਤੇ ਆ ਗਿਆ ਆਪਣਾ ਮੰਡੀ ਸਿਸਟਮ ਦੇ ਜਿਹੜਾ ਦਾਰੇ ਸਾਰਿਆਂ ਨੂੰ ਕੀ ਆਪਣੀ ਜਿਹੜੀ ਫ੍ਰੀ ਸਿਸਟਮ ਡਿਸਟਰਬ ਹੋ ਜਾਊਗਾ ਤੇ ਫਿਰ ਉਹ ਕੰਮ ਬਚੇ ਤਾਂ ਆ ਜਿਹੜੀ ਹੈ ਆਮ ਆਦਮੀ ਪਾਰਟੀ ਮੈਂ ਕਹਿੰਦਾ ਕਿ ਸਭ ਤੋਂ ਜੇ ਨੁਕਸਾਨ ਪੰਜਾਬ ਦਾ ਕਰੂਗੀ ਤੇ ਇਸ ਪਾਰਟੀ ਨੇ ਕਰਦਾ ਤੁਹਾਡੇ ਵੱਲ ਜਿਹੜੀ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ ਕੀ ਤਾਂ ਸ਼੍ਰੋਮਣੀ ਕਾਲਜਰ ਦੁਆਰਾ ਇਕਜੁੱਟ ਹੋ ਕੇ ਜਿਹੜਾ ਦੁਬਾਰਾ ਉਸ ਰੂਪ ਦੇ ਵਿੱਚ ਆਏਗਾ ਤਾਂ ਲੱਗਦਾ ਜੀ ਜਿਹੜੀਆਂ ਪੁਰਾਣੀਆਂ ਮੰਗਾ ਸ਼ਰਵਤੀ ਦੌਰ ਚ ਜਦੋਂ ਸ਼੍ਰੋਮਣੀ ਕਾਲਜਰ ਦੀ ਸ਼ੁਰੂ ਹੋਣੀ ਅਕਾਲੀ ਦਲ ਖਾਲਸਾ ਪੰਥ ਤੇ ਪੰਜਾਬੀਆਂ ਦੀ ਜਥੇਬੰਦੀ ਹੈ ਪੰਜਾਬ ਨੂੰ ਸਮਝਦੀ ਹੈ ਪੰਜਾਬ ਦੀਆਂ ਮੁਸ਼ਕਲਾਂ ਚ ਮੁਸ਼ਕਲਾਂ ਸਮਝਦੀ ਹੈ ਪੰਜਾਬ ਨੂੰ ਕੀ ਚਾਹੀਦਾ ਸਮਝਦੀ ਹੈ ਤੇ ਉਹਨਾਂ ਵਾਸਤੇ ਲੜਦੀ ਰਹੀ ਹੈ ਤੇ ਲੜਦੀ ਰਹੂਗੀ ਆ ਜਿੰਨੀਆਂ ਦਿੱਲੀ ਦੀਆਂ ਪਾਰਟੀਆਂ ਐ ਇਹਨਾਂ ਦਾ ਕੋਈ ਲਗਾ ਪੰਜਾਬ ਨਾਲ ਨਹੀਂ ਆ ਤਾਂ ਜੋ ਦਿੱਲੀ ਦੇ ਇਹਨਾਂ ਦੇ ਹਕਮਰਾਨ ਕਹਿੰਦੇ ਐ ਉਹ ਵੀ ਕਰਦੇ ਐ ਜੇ ਉੱਥੋਂ ਦਿੱਲੀ ਦਾ ਹੁਕਮ ਆ ਗਿਆ ਕਿ ਪ੍ਰਾਈਵੇਟਾਈਜੇਸ਼ਨ ਕਰਦੇ ਹੋ ਮੰਡੀ ਦੀ ਕਰਤੀ ਉਹਨਾਂ ਨੇ ਸੋ ਉਹ ਉਹਨਾਂ ਦਾ ਜਿਹੜੀ ਸੋਚ ਐ ਦਿੱਲੀ ਵਾਲਿਆਂ ਦੀ ਸੋਚ ਐ ਉਹਨਾਂ ਦਾ ਉਹ ਸੋਚਦੇ ਐ ਪੰਜਾਬ ਨੂੰ ਇੱਕ ਜਰੀਆ ਬਣਾਇਆ ਪੈਸੇ ਕੱਟੇ ਖਾਣ ਦਾ ਹੁਣ ਆਮ ਆਦੀ ਪਾਰਟੀ ਹੁਣ ਜਿਹੜਾ ਭਗਵੰਤ ਸਬਾਨ ਨੇ ਸਾਰੇ ਬਿਲਡਰਾਂ ਨੂੰ ਬੁਲਾਇਆ ਉਹਨਾਂ ਨੂੰ 5-5 ਕਰੋੜ ਰੁਪਏ ਕਿਹਾ ਜਮ੍ਹਾਂ ਕਰਾਓ ਜੋ ਜਿਹੜੇ 5 ਕੇਵਲ ਉੱਤੇ ਕਬਜ਼ਾ ਕਰੀ ਬੈਠੇ ਹੁਣ ਜਿਹੇ ਪਰਿਵਾਰ ਹੀ ਉਹਨਾਂ ਦਾ ਲੁੱਟਣ ਲੱਗ ਗਿਆ ਹੁਣ ਤਾਂ ਉਹਨਾਂ ਨੇ ਦੋਨੋਂ ਹੱਥੋਂ ਸਾਰੇ ਇਹਨਾਂ ਦੀ ਭਗਵੰਤਾਂ ਦੀ ਫੈਮਿਲੀ ਅੱਜ ਲੁੱਟਣ ਲੱਗ ਗਈ ਹੈ ਪੀਐਸ ਪੀਐਸਪੀਸੀਐਲ ਦੇ ਵੱਲੋਂ ਜਿਹੜੇ ਲਾਸਟ ਇਅਰ ਡਿਫਾਲਟਰ ਸੀ ਉਹ ਜਿਹੜੇ ਲੋਕਾਂ ਨੇ ਨਹੀਂ ਬਿੱਲ ਭਰੇ 400 ਕਰੋੜ ਰੁਪਏ ਦਾ ਵਾਅਦਾ ਹੋ ਗਿਆ ਜ਼ਿਆਦਾ ਇਸ ਸਾਲ ਪਿਛਲੇ ਸਾਲ ਨਾਲ ਇਹਦਾ ਮਤਲਬ ਕੀ ਹੈ ਉਹ ਕੀ ਕਹਿੰਦੇ ਸੀ ਅਸੀਂ ਬਿੱਲ ਮਾਫ ਕੀਤੇ ਜੇ ਉਹਨਾਂ ਨੇ ਬਿੱਲ ਮਾਫ ਕੀਤੇ ਤਾਂ ਫਿਰ ਉਹ ਡਿਫਾਲਟਰ ਹੋਣੇ ਨਹੀਂ ਚਾਹੀਦੇ ਝੂਠ ਤੇ ਝੂਠ ਇੱਕ ਝੂਠ ਦੇ ਬਾਅਦ ਫੜਿਆ ਜਾਂਦਾ ਫਿਰ ਦੂਜਾ ਝੂਠ ਬੋਲਣ ਲੱਗ ਜਾਂਦੇ ਦੂਜਾ ਫੜਿਆ ਜਾਂਦਾ ਫਤੀਜਾ ਝੂਠ ਬੋਲਣ ਲੱਗ ਜਾਂਦੇ ਤੇ ਮੈਂ ਤਾਂ ਹੋਰ ਪੁੱਛਣਾ ਚਾਹਣਾ ਹੈ ਅੱਜ ਭਗਵੰਤ ਮਾਨ ਤੇ ਕਾਂਗਰਸੀ ਇੱਕੋ ਸਟੇਜ ਤੇ ਬੈਠੇ ਆ ਦਿੱਲੀ ਤੇ ਇੱਥੇ ਪੰਜਾਬ ਕੀ ਹੈ ਆ ਰਲੇ ਮਿਲੇ ਹੈ ਕਾਂਗਰਸ ਤੇ ਆਮ ਆਦੀ ਪਾਰਟੀ ਇਕੱਠੀ ਹੈ ਤੇ ਜਿਹੜੀ ਜਿਹਨੇ ਪਹਿਲੇ ਕਾਂਗਰਸ ਨੇ 5 ਸਾਲ ਖਰਾਬ ਕੀਤੇ ਪੰਜਾਬੀਆਂ ਦੇ ਤੇ ਹੁਣ ਆ ਕਰ ਰਹੀ ਹੈ ਉਹਨਾਂ ਨੇ ਲੁੱਟਿਆ ਤੇ ਹੁਣ ਆ ਲੁੱਟਣ ਤੇ ਲੱਗੇ ਆ ਇਸ ਕਰਕੇ ਤਾਂ ਹੀ ਅਸੀਂ ਕਿਹਾ ਪੰਜਾਬ ਨੂੰ ਬਚਾ ਲਓ ਜੇ ਆਪਾਂ ਇੱਕ ਅਕਾਲੀ ਦਲ ਨੂੰ ਤਗੜਾ ਕਰੋ ਤੇ ਪੰਜਾਬ ਤਾਂ ਹੀ ਬਚੂਗਾ ਨਹੀਂ ਤਾਂ ਇਹਨਾਂ ਦਿੱਲੀ ਵਾਲੀ ਪਾਰਟੀ ਨੇ ਤਬਾਹ ਕਰ ਦੇਣਾ